ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਸਾਰੇ ਭੈਣ ਭਰਾਵਾਂ ਦਾ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਚਾਹੀਦਾ ਜੀ।
ਹੋਰ?
ਹਾਂਜੀ, ਵਧੀਆ ਵਧੀਆ।
ਚੱਲੀ ਜਾਂਦਾ ਕੰਮ ਵਧੀਆ?
ਹਾਂਜੀ, ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ।
ਅੱਜ ਕਹਿੰਦੇ ਫਿਰ ਛੋਟੇ ਛੋਟੇ ਹੀ ਆਫਰ ਲੈਣ।
ਛੋਟੇ ਛੋਟੇ ਭਾਅ ਦੀਆਂ ਮਈਆਂ ਹੈਗੀਆਂ ਵੱਡੀਆਂ ਸਵੇਰੇ, ਉਹ ਦੋ ਫਿਰ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਫੋਨ ਨਹੀਂ ਕੀਤਾ ਮੈਂ।
ਹਾਂਜੀ, ਹਾਂਜੀ, ਹਾਂਜੀ। ਚਲੋ ਵਧੀਆ ਵਧੀਆ। ਕਹਿੰਦੇ ਅੱਜ ਵੱਡੀ ਮੱਝ ਲਿਆਂਦੀ ਹੈ ਨਾ?
ਵੱਡੀ ਮਈ ਆ।
ਚਲੋ ਵਧੀਆ ਵਧੀਆ ਵੀਰੇ। ਕਿੱਥੋਂ, ਇੱਥੋਂ ਕਰੀਏ ਫਿਰ ਸ਼ੁਰੂ ਵੀਰੇ?
ਇੱਥੋਂ ਬਸ, ਸੂਈ ਆ।
ਠੀਕ ਹੈ ਵੀਰ ਜੀ, ਇਹ ਸੂਈ ਜੇ?
ਸੂਈ 20 ਕੁ ਦਿਨਾਂ ਦੀ।
ਕਿੰਨਾ ਵੀਰੇ ਇਹਦੇ ਕੋਲ ਦੁੱਧ?
ਦੁੱਧ ਇਸ ਵੇਲੇ ਝੂਠ ਮਾਰਨ ਭਲਾ 12 ਕਿਲੋ ਕਹੀਏ, 13 ਕਿਲੋ ਕਹੀਏ, 11 ਕਿਲੋ ਦੁੱਧ ਆ ਪੱਕਾ, ਭਲਾ ਲੀਟਰ ਤੇ ਮਿਲ ਲਓ ਤੇ ਭਲਾ ਕੱਡੇ ਤੇ ਚਲਾ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਵੀਰ ਜੀ ਖੋਲ ਕੇ ਦਿਖਾ ਦਿਓ। ਬਾਕੀ ਵੀਰ ਜੀ ਮਹੀਂ ਫੁੱਲ ਵੱਡੀ ਆ ਝੋਟੀ, ਸਿੰਗਲ ਹੱਡੀ ਦੀ। ਥਣ ਥੁਣ ਬਹੁਤ ਵਧੀਆ ਲੱਗਾ ਕਰਮ ਵਾਲੀ ਨੂੰ, ਸਾਫ ਸੁਥਰੀ ਆ, ਫੁੱਲ ਵੱਡੀ। ਦੇਖੋ ਵੀਰ ਜੀ, ਥਣ ਥੁਣ ਲੱਗਾ, ਸ਼ਾਹੀ ਸ਼ੂਹੀ ਬਹੁਤ ਆ।
ਸਾਫ ਸੁਥਰੀ, ਸੂਆ ਦੂਜਾ।
ਸਹੀ ਗੱਲ ਹੈ ਵੀਰੇ, ਵੇਖੋ ਵੱਡੀ ਫੁੱਲ, ਥਣ ਥੁਣ ਵੇਖੋ ਕਿੱਡੇ ਟੌਪ ਦਾ ਲੱਗਾ। ਬਾਕੀ ਸਿੰਗਲ ਹੱਡੀ ਦੀ ਝੋਟੀ ਆ, ਨਸਲ ਨੁਸਲ ਬਹੁਤ ਆ ਝੋਟੀ। ਬੱਚਾ ਮਗਰ ਵੀਰ ਜੀ ਕੱਟਾ ਆ ਗਿਆ?
ਕੱਟਾ ਜੀ।
ਠੀਕ। ਲਾ ਲਈ।
ਆ ਬੱਚਾ।
ਠੀਕ ਹੈ ਵੀਰੇ, ਆ ਬੱਚਾ।
ਇਹ ਬੱਚੇ ਤੋਂ ਬਗੈਰ ਹੀ ਭਲਾ ਬਹਿ ਜਾਓ ਥੱਲੇ।
ਅੱਛਾ, ਇੰਨੀ ਸੀਲ ਆ।
ਜਾਂਦੀ।
ਲਓ ਜੀ।
ਹਾਂ, ਕਹਿੰਦੇ ਨੇ ਯਾਰ, ਇੱਦਾਂ ਹੀ ਭਲਾ ਚਵਾ। ਚਵਾ ਵੇਖ ਲਾ ਕਿੱਡਾ ਪੰਪ ਲੱਗਾ।
ਫੁੱਲ ਸੀਲ ਆ।
ਧਾਰਾਂ ਮਾਰ ਕੇ ਤੈਨੂੰ ਮੈਂ ਫੋਨਾਂ ਥੱਲੇ ਵੇਖ ਚਵਾ ਲੱਗਾ।
ਸਹੀ ਗੱਲ ਵੀਰੇ। ਵੇਖੋ ਕਰਮ ਵਾਲੀ ਨੂੰ ਪਤਾ ਹੀ ਕੋਈ ਨਹੀਂ, ਭਾਵੇਂ ਨਿਆਣੇ ਬੈਠੇ ਰਹਿਣ ਥੱਲੇ, ਗਾਵਾਂ ਨੂੰ ਵੀ ਸੀਲ ਆ।
ਧਾਰ ਜਿੱਦਾਂ ਮਰਜ਼ੀ ਯਾਰ, ਜਿਹੜਾ ਮਰਜ਼ੀ ਬਹਿ ਜਾ ਬਈ, ਕਰਨ ਵੀਰ ਭਲਾ ਤੂੰ ਵੀ ਬਹਿ ਜਾ।
ਸਹੀ ਗੱਲ ਆ ਵੀਰੇ। ਹਾਂ। ਨਹੀਂ, ਫੁੱਲ ਵੱਡੀ ਝੋਟੀ ਆ।
ਬਿਲਕੁਲ ਵੱਡੀ।
ਹਾਂਜੀ, ਹਾਂਜੀ ਵੀਰੇ, ਕੋਈ ਗੱਲ ਨਹੀਂ ਵੀਰੇ, ਚਵਾ ਦਈਏ ਫਿਰ ਹਨਾ?
ਚਵਾ ਦੋ, ਕੋਈ ਗੱਲ ਵੀਡੀਓ ਪਾ ਕੇ ਫਿਰ ਚਵਾ ਦੇਣੇ ਆ।
ਨਹੀਂ। ਕੋਈ ਗੱਲ ਨਹੀਂ, ਚਵਾ ਦਿੰਦੇ। ਹਾਂਜੀ, ਹਾਂਜੀ, ਵੀਡੀਓ ਪਾ ਕੇ ਫਿਰ ਆਹੋ, ਐਂਡ ਤੇ ਚਵਾ ਦਿੰਦੇ।
ਕੋਈ ਗੱਲ ਨਹੀਂ, ਚਵਾ ਦੇਣੇ ਆ।
ਹਾਂਜੀ, ਹਾਂਜੀ। ਤੇ ਵੀਰ ਜੀ, ਪੱਕਾ 11 ਕਿਲੋ ਦੁੱਧ?
ਮੈਂ ਕਹਿੰਦਾ ਭਲਾ ਦੋ ਟਾਈਮ ਚੋ ਲੇ, ਚਾਰ ਟਾਈਮ ਚੋ ਲੇ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਹੈਗੀ।
ਬਾਕੀ ਇੱਥੇ ਵੀਰ ਭਰਾ ਆਏ, ਆਪਣੀ ਤਸੱਲੀ ਕਰਨ ਹਨਾ।
ਮੈਂ ਕਹਿੰਦਾ ਜਿੰਨੇ ਟਾਈਮ ਮਰਜ਼ੀ ਕਰਨ ਵੀ ਚੋਏ ਬਈ।
ਆਨਲਾਈਨ ਗਾਰੰਟੀ ਹੋਊਗੀ। ਸਹੀ ਗੱਲ ਆ ਵੀਰੇ, ਫੁੱਲ ਵੱਡੀ ਝੋਟੀ ਆ, ਸਾਫ ਸੁਥਰੀ, ਥੱਲਾ ਬੜਾ ਸਾਫ ਕਰਮ ਵਾਲੀ ਦਾ।
ਬਿਲਕੁਲ।
ਬਾਕੀ ਰੇਟ ਵੀਰ ਜੀ ਫਿਰ ਇਹਦਾ?
ਮੁੱਲ ਵੀਰ ਮੰਗਣ ਭਲਾ 95 ਕਰੀ ਜਾਂ 90 ਕਰੀ ਜਾਣਾ।
ਹਾਂਜੀ, ਹਾਂਜੀ।
ਜਿਹੜੀ ਬਿਲਕੁਲ ਹਾਂ ਨਾ ਦੇਣੀ ਹੈ ਨਾ।
ਹਾਂਜੀ।
ਬਾਅਦ ਚ ਤੈਨੂੰ ਪਤਾ ਵੀਡੀਓ ਤੇ ਲੋਕੀ ਆ ਘੱਟ ਕਰ ਲਾ, ਓਂ ਕਰ ਲਾ, ਓਂ ਕਰ ਲਾ। 85,000 ਦੀ ਦੇਣੀ ਆ।
85,000 ਦੀ ਮਤਲਬ ਦੇਣੀ ਆ। ਚਲੋ ਬਾਕੀ ਖੁਸ਼ੀ ਨਾਲ ਛੋਟ ਕਰ ਦਿਓ ਹਨਾ।
ਖੁਸ਼ੀ ਨਾਲ ਹੋ ਜਾਏਗੀ, ਮੰਗਣ ਨੂੰ 90 ਕਰੀ ਜਾਈਏ, 95 ਕਰੀ ਜਾਈਏ, 85 ਦੀ ਹਾਂ ਨਾ ਦੇਣੀ।
ਲਓ ਜੀ, 85,000 ਦੀ ਵੱਡੀ ਝੋਟੀ ਆ।
ਜੇ ਨਾ ਥੱਲੇ ਹੋਏਗਾ ਤਾਂ ਗੱਲ ਕਰ, ਜਿੰਨੇ ਟਾਈਮ ਕੋਈ ਮਰਜ਼ੀ।
ਸਹੀ ਗੱਲ ਆ ਵੀਰੇ, ਟ੍ਰੇਨ ਦੇ ਡੱਬੇ ਦੇ ਗੱਡੀ ਤੇ ਝੋਟੀ ਆ ਤੇ।
ਮੈਂ ਕਹਿੰਦਾ ਜਿੱਦਾਂ ਸਾਫ ਸੁਥਰੀ ਝੋਟੀ ਹੈ।
ਸਹੀ ਗੱਲ ਆ ਵੀਰੇ।
ਆ ਵੀ ਵੱਡੀ ਹੈ ਨਾ।
ਨਹੀਂ ਨਹੀਂ, ਫੁੱਲ ਵੱਡੀ ਵੀਰ ਜੀ, ਫੁੱਲ ਵੱਡੀ ਆ। ਬਾਕੀ ਥਣ ਥੁਣ ਬਹੁਤ ਵਧੀਆ ਲੱਗਾ, ਬਾਕੀ ਐਂਡ ਤੇ ਇਹਦੀ ਚਵਾਈ ਦਿਖਾ ਦਿੰਦੇ ਆ। ਬਾਕੀ ਵੀਰ ਜੀ ਕੋਈ ਵੀਰ ਭਰਾ ਆਊ ਤੇ ਚਲੋ ਥੋੜੇ ਬਹੁਤੀ ਹਨਾ ਛੋਟ ਛੱਪਾ ਕਰ ਦਿਓ।
ਆ ਵੀਰ ਜੀ ਦੂਜੇ ਸੂਏ ਝੋਟੀ ਸੂਈ।
ਇਹ ਵੀ ਸੂਈ?
ਕੱਲ ਰਾਤ ਦੀ ਸੂਈ।
ਦੇਖੋ ਵੀਰ ਜੀ, ਇਹ ਵੀ ਝੋਟੀ ਬਹੁਤ ਸੋਹਣੀ ਆ, ਸ਼ਾਹ ਕਾਲੀ ਜਾਮਨੂ ਵਰਗੀ ਝੋਟੀ ਆ।
ਇਹ ਭਲ ਭੁਲ ਵੀਰੇ ਮੈਂ
ਹਾਂਜੀ, ਹਾਂਜੀ। ਸਹੀ ਗੱਲ ਆ ਵੀਰੇ, ਚਲੋ ਸੱਜਰ ਸੂਏ ਡੰਗਰ ਨੂੰ ਹਨਾ ਮਾੜੀ ਮੋਟੀ ਹੁੰਦੀ ਆ।
ਕੱਲ੍ਹ ਦੀ ਸੂਈ ਆ।
ਬਾਕੀ ਇਹ ਵੀ ਸਿੰਗਲ ਹੱਡੀ ਦੀ ਆ। ਵੇਖੋ ਝੋਟੀ, ਵੇਖੋ ਝੋਟੀ, ਵੇਖੋ।
ਹਾਂ, ਸੁਥਰੀ ਚਾਰੂ ਵੇਖ ਲਾ, ਤੂੜੀ ਪਈ ਖੁਰਲੀ ਚ ਤੇਰੀ।
ਸਹੀ ਗੱਲ ਆ ਵੀਰੇ, ਫੁੱਲ ਚਾਰੂ ਆ ਕਰਮਾਂ ਵਾਲੀਆਂ।
ਸਾਫ ਸੁਥਰੀ ਇਹ ਵੀ ਬੜੀ। ਇਹ ਮਾੜੀ ਮੋਟੀ ਵੀਰ ਕਰਨ ਭਾਲ ਹੈਗੀ ਮਾੜੀ ਮੋਟੀ।
ਠੀਕ ਆ ਵੀਰੇ, ਠੀਕ, ਹਾਂਜੀ ਹਾਂਜੀ, ਮਾਮੂਲੀ ਜਿਹੀ ਆ। ਹਾਂ। ਕੋਈ ਜ਼ਿਆਦਾ ਨਹੀਂ ਆ। ਬਾਕੀ ਬਿੰਦੀਆਂ ਵਾਲਾ ਚੱਡਾ ਆ ਗਿਆ।
ਹਾਂ, ਬੌਲਾ ਇਹ ਥੱਲੇ 7-8 ਕਿਲੋ ਬੌਲਾ।
ਬਾਕੀ ਜਵਾਕ ਇਹ ਤਾਜ਼ਾ ਹੀ ਨਾੜੂ ਆ। ਹਾਂਜੀ, ਗਿੱਲਾ ਨਾੜੂ। ਹਾਂਜੀ ਹਾਂਜੀ। ਇਹਦਾ ਹੀ ਫਿਰ ਰੇਟ ਵੀਰ ਜੀ ਛੋਟਾ ਜਿਹਾ ਹੀ ਆ।
ਛੋਟਾ ਹੀ ਹੈ, ਭਾਅ ਛੋਟਾ ਹੀ ਆ।
ਪਰ ਵੀਰ ਜੀ ਝੋਟੀ ਇਹ ਵੀ ਵੱਡੀ ਆ, ਸ਼ਾਹ ਕਾਲੀ ਆ, ਦੂਜਾ ਸੂਆ।
ਬੜੀ ਵੇਖ ਲੈ ਥੱਲੇ।
ਸਾਫ ਸੁਥਰੀ ਫੁੱਲ ਆ ਝੋਟੀ। ਸਹੀ ਗੱਲ ਆ ਵੀਰੇ।
ਵਧੀਆ ਹੱਥ ਫੇਰੀ ਜਾ। ਸਾਫ ਝੋਟੀ।
ਹਾਂਜੀ ਵੀਰੇ, ਇਹਦਾ
ਇਹਦਾ ਵੀ ਵੀਰ ਭਲਾ 90 ਕਰਾਈ ਜਾ, ਭਲਾ 95 ਕਰਾਈ ਜਾ।
ਹਾਂਜੀ।
ਇਹ ਵੀ 85,000 ਦੀ ਹਾਂ ਨਾ।
ਅੱਛਾ, ਦੋਵੇਂ 85 ਦੀਆਂ ਹੀ।
85, 85।
ਲਓ ਜੀ, ਵੇਖ ਲਓ, ਕੋਈ ਵੀਰ ਭਾਵੇਂ ਆਹ ਲੈ ਲੇ ਝੋਟੀ 85 ਦੀ, ਭਾਵੇਂ ਉਹ ਲੈ ਲੇ। ਹਾਂ। ਬਾਕੀ ਜੇ ਕੋਈ ਇਕੱਠਾ ਜੋੜਾ ਖੜੂਗਾ, ਕੋਈ ਗੱਲ ਨਹੀਂ, ਫਿਰ ਥੋੜ੍ਹੀ ਬਹੁਤੀ ਹਨਾ।
ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ।
ਸਹੀ ਗੱਲ ਆ ਵੀਰੇ। ਬਾਕੀ ਵੀਰ ਜੀ
ਝੋਟੀ ਚੰਗੀ ਹੈ, ਬੌਲੇ 7-8 ਕਿਲੋ ਪਈ, ਗਰਮੀ 'ਚ ਕਿਹੜਾ ਬੌਲਾ ਕੱਢਣ ਡਈ ਆ।
ਇਹ ਤੇ ਗੱਲ ਹੈਗੀ।
ਸੂਈ ਹੁਣ ਬਿਲਕੁਲ ਸਾਫ ਹੈ।
ਦੁੱਧ ਦੱਧ ਚੰਗਾ ਚਵਾਈ ਜਾਊ ਹਨਾ। ਦੁੱਧ ਦੱਧ ਚੰਗਾ ਚਵਾਈ ਜਾਊਗੀ ਹਾਂਜੀ ਹਾਂਜੀ, ਵੇਖੋ ਬਿੰਦੀਆਂ ਵਾਲਾ ਚੱਡਾ ਆ ਗਿਆ, ਗਾੜੀ ਫੁੱਲ ਵੱਡੀ ਆ, ਕਾਲੀ ਸ਼ਾਹ ਜਾਮਣ ਵਰਗੀ।
ਬਿਲਕੁਲ ਹਨਾ। ਸਾਫ ਸੁਥਰੀ ਹੈ ਲਾ।
ਚਲੋ ਵੀਰ ਜੀ, ਫਿਰ ਕਰ ਦਿਓ ਛੋਟ ਛੱਪਾ।
ਕੋਈ ਨਹੀਂ, ਕਰ ਦਾਂਗੇ ਵੀਰ ਜੀ।
ਤੀਜੇ ਨੰਬਰ ਤੇ ਆ ਗਈ ਵੀਰੇ।
ਤੀਜੇ ਨੰਬਰ ਤੇ ਵੀਰੇ ਗੱਭਣ ਹੀ ਆ, ਕਰਨੀ ਤਾਂ ਸੂਣ ਵਾਲੀ।
ਅੱਛਾ, ਗੱਭਣ। ਥਣ ਵੇਖੋ ਇਹਨੂੰ ਕਿਹੜਾ ਲੱਗਾ।
2-4 ਦਿਨ ਲੈਂਦੀ ਆ।
ਸਹੀ ਗੱਲ ਆ ਵੀਰੇ।
ਤੇ ਇਹ ਵੀ ਪਲੀ ਜੁੜੀ ਆ।
ਪਲੀ ਜੁੜੀ ਫੁੱਲ ਸਿੰਗਲ ਹੱਡੀ ਦੀ ਝੋਟੀ ਆ ਵੀ ਕਰਮਾਂ ਵਾਲੀ।
ਸਾਫ ਸੁਥਰੀ ਬਿਲਕੁਲ।
ਬਾਕੀ ਵੀਰ ਹੁਣਾਂ ਦਾ ਪੁਰਾਣਾ ਕੰਮ ਆ, ਬੜੇ ਸੀਨੀਅਰ ਵਪਾਰੀ।
ਰੂਟੀਨ 'ਚ ਤੈਨੂੰ ਪਤਾ ਕਰਨ ਵੀ ਰੋਜ਼ ਹੀ ਮਾਲ ਲਿਆਈ ਦਾ।
ਰੂਟੀਨ 'ਚ ਕੋਈ
ਮੱਝਾਂ ਵੇਚੀਆਂ ਮੈਂ, ਮੈਂ ਕਿਹਾ ਚੱਲ ਤੁਸੀਂ ਕਹਿਣਾ ਵੀਡੀਓ ਪਾਉਣੀ ਆ।
ਹਾਂਜੀ, ਹਾਂਜੀ।
ਮੱਝਾਂ ਦੋ ਹੋਰ ਲਈਆਂ, ਮੈਂ ਸਵੇਰੇ ਲਿਆਵਾਂਗਾ ਫਿਰ।
ਠੀਕ ਹੈ ਵੀਰੇ। ਕੋਈ ਪੰਜ ਸੱਤ ਪਸ਼ੂ ਇੱਧਰ ਹੁੰਦੇ, ਕੋਈ ਉੱਧਰ ਹੁੰਦੇ ਹਨਾ। ਸਾਫ ਸੁਥਰੀਆਂ ਝੋਟੀਆਂ ਵੱਡੀਆਂ। ਥਣ ਵੇਖੋ ਕਿੱਡਾ ਪਿਆਰਾ ਲੱਗਾ ਕਰਮ ਵਾਲੀ ਨੂੰ।
ਹਾਂ, ਇਹ ਸਾਫ ਸੁਥਰੀ।
ਇਹ ਵੀ ਦੁੱਧ ਚੰਗਾ ਚਵਾਈ ਜਾਊ ਨਾ ਵੀਰੇ।
ਵੀਰ ਭਾਵੇਂ ਝੋੜ ਮਾਰੀਏ 10-11 ਕਿਲੋ ਨੇ ਚਵਾਈ ਜਾਣਾ।
ਸਹੀ ਗੱਲ ਆ।
ਕਿੱਡੀ ਸਾਫ ਆ।
ਸਹੀ ਗੱਲ ਆ ਵੀਰੇ।
ਅਜੇ ਹਫਤਾ ਇਹਨੇ ਲੈਣਾ ਵਾ।
ਹਾਂਜੀ, ਹਾਂਜੀ, ਹਾਂਜੀ। ਵੇਖੋ ਵੀਰੇ ਝੋਟੀ ਥੱਲਿਓਂ ਬੜੀ ਸਾਫ ਕਰਮ ਵਾਲੀ ਵੀ ਹਨਾ।
ਸਾਫ ਸੁਥਰੀ ਵੇਖ ਲਾ।
ਇਹਦਾ ਫਿਰ ਰੇਟ ਛੋਟਾ ਜਿਹਾ ਹੀ?
ਇਹਦਾ ਛੋਟਾ ਹੀ ਵੀਰ।
ਕਿੰਨਾ ਵੀਰੇ?
ਮੰਗਣ ਨੂੰ ਭਲਾ 80 ਕਰੀ ਜਾਈਏ, ਭਲਾ 75 ਕਰੀ ਜਾਈਏ, ਹਨਾ।
ਹਾਂਜੀ।
70,000 ਚ ਛੋਟ ਹੀ ਹੋਣੀ।
ਲਓ ਜੀ, ਅੱਜ ਤੇ ਨਜ਼ਾਰੇ ਬਣਦੇ। ਅੱਛਾ, 70,000 ਚੋਂ ਛੋਟ।
70 ਦੀ?
ਨਹੀਂ ਦਿੰਦਾ ਵੀਰੇ।
10-11 ਕਿਲੋ ਦੁੱਧ ਜੇ ਨਾ ਕੱਢੇ, ਗੱਲ ਕਰੇ ਥਣ ਵੇਖ ਕਿੱਦਾਂ।
ਸਹੀ ਗੱਲ ਆ ਵੀਰ ਜੀ।
ਹੈਂ? ਸਹੀ ਗੱਲ ਆ। ਬਾਨੀ ਹਫਤਾ ਲੈਣਾ ਇਹਨੇ।
ਹਜੇ ਤੇ ਬਣੂਗੀ ਕਰਮ ਵਾਲੀ ਫੁੱਲ।
ਸਾਫ ਸੁਥਰੀ।
ਬਾਕੀ ਨਸਲ ਨਸਲ ਨੁਸਲ ਫੁੱਲ ਆ, ਤਿੰਨੇ ਝੋਟੀਆਂ ਵੱਡੀਆਂ ਝੋਟੀਆਂ।
ਵੱਡੀ ਛੋਟੀ ਨਹੀਂ। ਭਾ ਵੀਰ ਕਿਉਂ
ਛੋਟੀ ਕੱਟੀ ਕੋਈ ਵੀ ਹੈ ਨਹੀਂ, ਪਤਲੀ। ਬਾਕੀ ਵੀਰ ਜੀ ਭਾ ਵਿਕਦਾ ਹਨਾ।
ਵੀਰ ਜੀ ਭਾ ਛੋਟਾ ਛੋਟਾ ਇੱਥੋਂ ਨਾ ਇੱਥੋਂ ਥੱਲੇ।
ਬਿਲਕੁਲ, ਬਿਲਕੁਲ।
ਰੱਬ ਦਾ ਨਾਂ ਹੀ।
ਰੱਬ ਦਾ ਨਾਂ ਹੀ ਆ, ਬਿਲਕੁਲ। ਵੇਖੋ ਵੀਰ ਜੀ।
ਸਾਫ ਸੁਥਰੀ ਕੱਲ੍ਹ ਦੀ ਸੂਈ, ਬੱਚਾ ਨਾੜੂ ਤੇ।
ਸਹੀ ਗੱਲ ਆ, ਇਹਦਾ ਵੀ ਕਰਮ ਵਾਲੀ।
10-20 ਦਿਨਾਂ ਸੂਈ ਦੱਸਦੇ ਆ ਵੇਲਾ।
ਹਾਂਜੀ, ਹਾਂਜੀ, ਹਾਂਜੀ।
10-20 ਦਿਨਾਂ ਸੂਈ।
ਬਾਕੀ ਆ ਵੀ ਝੋਟੀ ਫੁੱਲ ਵੱਡੀ ਆ ਝੋਟੀ।
ਬਾਲਟੀ ਫੜ ਕੇ ਲਿਆ। ਹਾਂਜੀ।
ਆਹ ਵੀਰੇ ਇੱਕ ਕੱਟਾ ਜੇ ਕਿਸੇ ਨੇ ਰੇੜੇ ਰੂੜੇ ਲਾਉਣ ਵਾਸਤੇ ਲੈਣਾ ਹੋਵੇ ਤੇ ਯਾਰ।
ਕੱਟਾ ਆਪਣੇ ਕੋਲ ਆ ਗਿਆ ਹਨਾ।
ਦੂਜੇ ਕੰਮ ਵਾਲਿਆਂ ਨੂੰ ਦੇਣਾ ਨਹੀਂ, ਤੈਨੂੰ ਪਤਾ ਕਿ ਤੇਰੀ ਵੀਡੀਓ ਚ ਪਾਇਆ ਜਦੋਂ ਸਾਂਭਣ ਹੀ ਡਏ ਆ।
ਠੀਕ ਆ ਵੀਰੇ।
ਸਾਫ ਵੇਖ ਲਾ ਕਿਤਨਾ।
ਠੀਕ ਆ ਵੀਰੇ।
ਇਹ ਖੀਰਾ ਜੇ ਬਿਲਕੁਲ, ਦੰਦ ਵਿਖਾਵਾਂ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਬਿਲਕੁਲ ਖੀਰਾ ਜੀ ਇਹਦੇ।
ਅੱਛਾ, ਬਾਕੀ ਕੱਦ ਕੁੱਦ ਬੜਾ ਕੰਡਿਆ ਨਾ।
ਸਹੀ।
ਸਹੀ ਗੱਲ ਆ ਵੀਰੇ, ਖੀਰਾ ਖੀਰਾ।
ਖੀਰਾ ਜੇ, ਕੱਦ ਇਹਨੇ ਕਰਨਾ ਜੇ, ਸੇਵਾ ਵਾਲੇ ਤਾਂ ਲਿਆਂਦਾ।
ਕੱਦ ਕੁੱਦ ਕਰੂਗਾ ਚੰਗਾ ਹਨਾ। ਵੇਖੋ ਕੱਟਾ ਇਹ ਵੀ ਕਿ ਚੰਗੀ ਮੈਂਹ ਦਾ ਵਾ।
ਚੰਗੀ ਮਹੀਂ ਦਾ ਯਾਰ ਕੱਟਾ, ਵੇਖ ਲੈ ਕਿੱਦਾਂ ਸਿੰਗੀ।
ਸਹੀ ਗੱਲ ਆ, ਨਸਲ ਨੁਸਲ ਬੜੀ ਆ ਕੱਟੇ ਤੇ।
ਸਾਫ ਸੁਥਰੀ।
ਵੇਖੋ, ਸਹੀ ਗੱਲ ਆ ਵੀਰ ਜੀ। ਇਹਦਾ ਵੀਰ ਜੀ ਫਿਰ ਰੇਟ?
ਇਹ ਵੀਰ ਤੈਨੂੰ ਮੈਂ ਉਦੋਂ ਹੀ ਦੱਸਿਆ, ਭਲਾ 20 ਕਰਾ ਲਾ, ਭਲਾ 25 ਕਰਾ ਲਾ, 22 ਕਰਾ ਲਾ, ਤੈਨੂੰ ਵੀਡੀਓ 'ਚ ਉਦੋਂ ਹੀ ਪਾਇਆ ਨਾ ਤੈਨੂੰ।
ਹਾਂਜੀ, ਹਾਂਜੀ।
16,000 ਦਾ ਹਾਂ ਨਾ ਦੇਣਾ, ਪਰ ਦੇਣਾ ਸਾਂਭਣ ਵਾਲੇ ਬੰਦੇ ਨੂੰ।
ਸਾਂਭਣ ਵਾਲੇ ਬੰਦੇ ਨੂੰ ਮੇਰਾ ਵੀਰ ਕੋਈ ਸਹੀ ਗੱਲ ਆ ਵੀਰੇ।
20 ਦੇ ਤਾਂ ਵੀ ਨਹੀਂ ਦੇਣਾ।
ਬਾਕੀ ਦੂਜਾ ਕੋਈ ਵੀਰ ਹਨਾ ਫੋਨ ਨਾ ਕਰੇ।
ਹਾਂ। ਹਾਂਜੀ। ਸਾਫ ਸੁਥਰਾ, ਕੋਈ ਗੱਲ ਨਹੀਂ। ਮਈਆਂ ਦਾ ਕਰਨ ਵੀਰ ਵੇਲਾ ਉਹ ਹੈ, ਰੇਟ ਜਾਇਜ਼ ਨਹੀਂ ਪਾਇਆ?
ਬਿਲਕੁਲ ਵੀਰੇ, ਜਾਇਜ਼ ਰੇਟ ਆ। ਇਹਦੇ ਦੇ ਉੱਤੇ ਤੇ ਹੁਣ ਰੱਬ ਦਾ ਨਾਂ ਹੀ ਆ, ਲੁੱਟ ਲਓ ਮੇਲਾ ਹਨਾ।
ਤੈਨੂੰ ਹੁਣੇ ਚਵਾ ਦੇਣਾ ਬੱਚੇ ਤੇ ਵਗੈਰਾ।
ਹਾਂਜੀ ਵੀਰ ਜੀ, ਕੋਈ ਨਹੀਂ, ਆਪਾਂ ਇਹਦੀ ਵੱਖਰੀ ਵੀਡੀਓ ਬਣਾ ਲੈਂਦੇ ਆ।
ਬੱਚਾ ਥੱਲੇ
ਬਾਕੀ ਵੀਰ ਜੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ।
ਵੀਰ ਜੀ, ਪਿੰਡ ਢੇਸੀਆਂ। ਹਾਂਜੀ। ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ।